ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਹੈ ਕਾਂਟੇ ਦੀ ਟੱਕਰ ਰਹੀ ਹੈ। ਰੁਝਾਨ ਜਿਉਂ-ਜਿਉਂ ਅੱਗੇ ਵੱਧਦੇ ਰਹੇ ਨੇ, ਤਕਰੀਬਨ 10 ਰਾਊਂਡ ਜਿਹੜੇ ਨੇ ਉਹ ਕੰਪਲੀਟ ਹੋ ਚੁੱਕੇ ਨੇ, ਪਰ ਉਹਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬੜ੍ਹਤ ਦੇ ਵਿੱਚ ਚੱਲਦੀ ਨਜ਼ਰ ਆ ਰਹੀ ਹੈ ਔਰ ਅਕਾਲੀ ਦਲ ਥੋੜਾ ਨੀਚੇ ਜਾਂਦਾ ਨਜ਼ਰ ਆ ਰਿਹਾ। ਸੋ ਸਾਡੇ ਨਾਲ ਰਣਜੀਤ ਸਿੰਘ ਢਿੱਲੋਂ ਜੀ, ਐਕਸ ਐਮਐਲਏ ਰਹੇ ਲੁਧਿਆਣਾ ਤੋਂ, ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ। ਢਿੱਲੋਂ ਸਾਹਿਬ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਪੰਕਜ ਜੀ।
ਢਿੱਲੋਂ ਸਾਹਿਬ, ਕਿੱਦਾਂ ਦੇਖਦੇ ਹੋ? ਪਹਿਲੀ ਗੱਲ ਤਾਂ ਤੁਹਾਨੂੰ ਇੱਕ ਤਰ੍ਹਾਂ ਦੀ ਅਕਾਲੀ ਦਲ ਨੂੰ ਵਧਾਈਆਂ ਦੇਣੀਆਂ ਵੀ ਬਣਦੀਆਂ ਵੀ ਅਕਾਲੀ ਦਲ ਇੱਕ ਤਰ੍ਹਾਂ ਦਾ ਵਾਪਸੀ ਕਰ ਰਿਹਾ ਪੰਜਾਬ ਦੀ ਰਾਜਨੀਤੀ 'ਚ।
ਦੇਖੋ, ਅਕਾਲੀ ਦਲ ਪੰਜਾਬ ਦੀ ਰਾਜਨੀਤੀ 'ਚੋਂ ਕਦੇ ਮਨਫੀ ਹੋਇਆ ਨਹੀਂ ਤੇ ਨਾ ਹੋ ਸਕਦਾ। ਕਈ ਵਾਰੀ ਸਮਾਂ ਉਤਰਾਅ ਚੜ੍ਹਾਅ ਵਾਲਾ ਹੁੰਦਾ ਤੇ ਸਮੇਂ ਦੇ ਲਿਹਾਜ਼ ਦੇ ਨਾਲ ਕਈ ਵਾਰੀ ਮਾਹੌਲ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਗੱਲਾਂ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਕਈ ਵਾਰੀ ਪਰਸੈਪਸ਼ਨ ਇਸ ਤਰ੍ਹਾਂ ਦੀ ਬਣਾ ਦਿੱਤੀ ਜਾਂਦੀ ਹੈ, ਕਈ ਵਾਰੀ ਇਦਾਂ ਦੇ ਲੋਕ ਗਲਤ ਫਹਿਮੀਆਂ ਪੈਦਾ ਕਰ ਦਿੰਦੇ, ਜਿਸ ਕਰਕੇ ਕਈ ਵਾਰੀ ਕੁਝ ਲੋਕ ਮਾੜਾ ਮੋਟਾ ਗੱਲਾਂ 'ਚ ਆ ਜਾਂਦੇ ਨੇ।
ਢਿੱਲੋਂ ਸਾਹਿਬ, ਜਿਮਣੀ ਚੋਣ ਦਾ ਜਿਹੜਾ ਰਿਜ਼ਲਟ ਹੁਣ ਨਜ਼ਰ ਆ ਰਿਹਾ ਸਾਨੂੰ ਟੀਵੀ ਸਕਰੀਨਾਂ ਤੇ, ਉਹਨੂੰ ਇੱਕ ਤਰ੍ਹਾਂ ਆਪਾਂ ਇੱਕ ਤਰ੍ਹਾਂ ਦਾ ਸਾਈਡ ਤੇ ਰੱਖ ਦਈਏ, ਪਰ ਫਿਰ ਵੀ ਜੇ ਗੱਲ ਕਰੀਏ ਅਕਾਲੀ ਦਲ ਦਾ ਜਿਹੜਾ ਵੋਟਰ ਹੈ ਉੱਥੇ ਨਿਕਲਿਆ ਬਾਹਰ, ਅਕਾਲੀ ਦਲ ਦੇ ਹੱਕ 'ਚ ਭੁਗਤਿਆ, ਇਹਦੇ ਤੋਂ ਅਕਾਲੀ ਦਲ ਸੰਤੁਸ਼ਟ ਰਹੇਗਾ ਕਿ ਹਜੇ ਵੀ ਕਮੀ ਲੱਗ ਰਹੀ ਕੋਈ ਤੁਹਾਡੇ 'ਚ?
ਨਹੀਂ, ਸਾਨੂੰ ਦੇਖੋ ਕਦੇ ਵੀ ਕਮੀ ਨਹੀਂ ਰਹੀ। ਅਸੀਂ ਪੰਜਾਬੀਆਂ ਦੇ ਹੱਕਾਂ ਦੀ ਗੱਲ ਹਮੇਸ਼ਾ ਕੀਤੀ ਆ, ਅਸੀਂ ਪੰਜਾਬੀਅਤ ਦੀ ਗੱਲ ਕੀਤੀ ਆ, ਹਨਾ। ਇੱਕ ਧਰਮ, ਇੱਕ ਜਾਤ, ਇੱਕ ਬਰਾਦਰੀ ਦੇ ਵਿੱਚ ਅਸੀਂ ਕਦੇ ਫਸੇ ਨਹੀਂ। ਅਸੀਂ ਪੰਜਾਬ ਦੀ ਗੱਲ ਕੀਤੀ ਹੈ। ਸਾਡਾ ਮਕਸਦ ਪੰਜਾਬ ਖੁਸ਼ਹਾਲ ਚਾਹੀਦਾ, ਪੰਜਾਬ ਤਰੱਕੀ ਯਾਫਤਾ ਚਾਹੀਦਾ, ਪੰਜਾਬ ਦੇ ਲੋਕ ਖੁਸ਼ ਚਾਹੀਦੇ ਨੇ, ਏਕਤਾ, ਇਤਫਾਕ, ਪਿਆਰ, ਭਾਈਚਾਰਾ ਚਾਹੀਦਾ। ਅਸੀਂ ਉਹਦੇ ਲਈ ਲੜਦੇ ਹਾਂ ਤੇ ਉਹਦੇ ਲਈ ਲੜਦੇ ਰਵਾਂਗੇ। ਰਹੀ ਗੱਲ ਇਹ ਇਲੈਕਸ਼ਨ ਦੇ ਰਿਜ਼ਲਟਾਂ ਦੀ ਜਿਹੜੀ ਚੱਲ ਰਹੀ ਆ, ਅਜੇ ਚਲੋ ਹਜੇ 6-7 ਰਾਊਂਡ ਰਹਿੰਦੇ ਨੇ, ਪ੍ਰਮਾਤਮਾ ਕੁਝ ਵੀ ਕਰ ਸਕਦਾ ਜੀ। ਪਰ ਫਿਰ ਵੀ ਜੋ ਸਾਨੂੰ ਜਿਵੇਂ ਸਾਨੂੰ ਭੰਡਿਆ ਗਿਆ ਸੀ, ਜਿਵੇਂ ਸਾਨੂੰ ਦਿਖਾਇਆ ਜਾ ਰਿਹਾ ਸੀ ਕੁਝ ਇੱਕ ਸੈਕਸ਼ਨ ਵੱਲੋਂ, ਮੀਡੀਆ ਦੇ ਵੱਲੋਂ, ਇੱਕ ਲੋਕਾਂ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਆਹ ਜਿਹੜੇ ਤੁਰੇ ਫਿਰਦੇ ਨੇ ਲਫੰਗੀ ਲੋਕ ਇਹਨਾਂ ਵੱਲੋਂ ਵੀ ਹੈ ਹੀ ਨਹੀਂ ਅਕਾਲੀ ਦਲ ਕਿਤੇ, ਦਿਖਦਾ ਹੀ ਨਹੀਂ ਅਕਾਲੀ ਦਲ ਕਿਤੇ, ਅਕਾਲੀ ਦਲ ਨੇ ਆਉਣਾ ਹੀ ਨਹੀਂ। ਇਹ ਇਹਨਾਂ ਲੋਕਾਂ ਦੇ ਮੂੰਹ ਤੇ ਇੱਕ ਬਹੁਤ ਵੱਡੀ ਚਪੇੜ ਲੋਕਾਂ ਨੇ ਮਾਰੀ ਆ ਤੇ ਇਹਨਾਂ ਨੂੰ ਦੱਸ ਦਿੱਤਾ ਵੀ ਅਕਾਲੀ ਦਲ ਸੀ, ਅਕਾਲੀ ਦਲ ਹੈ, ਅਕਾਲੀ ਦਲ ਰਹੇਗਾ। ਹਾਂਜੀ।
ਨਹੀਂ, ਕਿੱਦਾਂ ਲੱਗ ਰਿਹਾ ਢਿੱਲੋਂ ਸਾਹਿਬ ਵੀ ਜਿਹੜੀ ਹੁਣ ਆਉਣ ਵਾਲੀ ਸਮਾਂ ਹੈ, 2027 ਕੋਈ ਜ਼ਿਆਦਾ ਦੂਰ ਨਹੀਂ ਹੈ, 2027 ਹੁਣ ਨੇੜੇ ਆ ਗਿਆ। ਹੁਣ ਕੀ ਲੱਗਦਾ ਵੀ ਜਿਹੜਾ ਸੈਮੀਫਾਈਨਲ ਦੇ ਵਿੱਚ ਤੁਹਾਡੀ ਜਿਹੜੀ ਪੋਜੀਸ਼ਨ ਹੈ ਜਾਂ ਤੁਹਾਡਾ ਜੋ ਤੁਸੀਂ ਵੀ ਕਾਰਡ ਖੇਡਿਆ ਉਹਦੇ 'ਚ ਤੁਸੀਂ ਸਹੀ ਬੈਠੇ ਹੋ, 2027 'ਚ ਹੁਣ ਤੁਸੀਂ ਫਾਈਟ ਪੂਰੀ ਤਰ੍ਹਾਂ ਦੇ ਪਾਓਗੇ?
ਦੇਖੋ, ਅਸੀਂ ਪਹਿਲੀ ਗੱਲ ਕੋਈ ਕਾਰਡ ਨਹੀਂ ਖੇਡਿਆ, ਅਸੀਂ ਤਾਂ ਲੋਕਾਂ ਨੂੰ ਦੱਸਿਆ ਵੀ ਭਾਈ ਆਹ ਆਹ ਫੈਕਟ ਨੇ, ਦੇਖੋ ਤੁਸੀਂ, ਤੁਹਾਡੇ ਸਾਹਮਣੇ ਆ, ਤੁਸੀਂ ਵੇਖ ਲਓ। ਕਾਂਗਰਸ ਦਾ ਵੀ 5 ਸਾਲ ਲੰਘੇ ਨੇ, 5 ਸਾਲ ਇਹਨਾਂ ਦੇ ਵੀ ਲੰਘੇ ਨੇ। ਜੇ ਕੋਈ ਤੁਸੀਂ ਆਪਣੇ ਫੇਸਬੁੱਕ ਖੋਲ੍ਹ ਲਓ, ਆਪਣੀ ਕਿਤਾਬਾਂ ਖੋਲ੍ਹ ਲਓ, ਅਖਬਾਰਾਂ ਪੜ੍ਹ ਲਓ, ਜੇ ਕਿਸੇ ਨੇ ਕੋਈ ਕੀਤਾ 5 ਸਾਲਾਂ 'ਚ ਉਹਨਾਂ ਨੇ ਤੇ 5 ਸਾਲਾਂ 'ਚ ਇਹਨਾਂ ਨੇ, ਜਾਂ ਉਦੋਂ ਪਹਿਲਾਂ ਵੀ ਕਾਂਗਰਸ ਕਈ ਵਾਰੀ ਆਈ ਹੈ, ਜੇ ਇਹਨਾਂ ਨੇ ਕੋਈ ਕੀਤਾ ਕੰਪੈਰੀਜ਼ਨ ਦੇ ਵਿੱਚ ਕਿਤੇ ਆਉਂਦੇ ਨੇ, ਕੋਈ ਇਹਨਾਂ ਦਾ ਕੋਈ ਤੁਹਾਨੂੰ ਦੀਂਹਦਾ ਬਣਿਆ ਹੋਇਆ ਪੰਜਾਬ 'ਚ, ਵੋਟ ਪਾ ਦਿਓ। ਨਹੀਂ ਤਾਂ ਫਿਰ ਆਪਾਂ ਕਿਉਂ ਐਕਸਪੈਰੀਮੈਂਟ ਕਰਦੇ ਹਾਂ ਵਾਰ-ਵਾਰ, ਆਪਾਂ ਕਿਉਂ ਇਦਾਂ ਦੇ ਕੰਮ ਕਰਦੇ ਹਾਂ ਜਿਹੜਾ ਆਪਣਾ ਹੀ ਨੁਕਸਾਨ ਕਰਦੇ ਹੋਏ, ਜਿਹੜਾ ਆਪਣਾ ਹੀ ਨੁਕਸਾਨ ਕਰਦਾ ਹੋਵੇ ਉਹ ਕੰਮ ਨਹੀਂ ਕਰਨਾ ਚਾਹੀਦਾ। ਸੋ ਲੋਕ ਕਿਤੇ ਨਾ ਕਿਤੇ ਇਸ ਗੱਲ ਨੂੰ ਸਮਝ ਗਏ ਨੇ ਵੀ ਅਸੀਂ ਆਪਣਾ ਨੁਕਸਾਨ ਨਹੀਂ ਕਰਾਉਣਾ, ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਸਵਾਰਨਾ, ਆਪਣੇ ਬੱਚਿਆਂ ਦਾ ਭਵਿੱਖ, ਆਪਣੇ ਕਾਰੋਬਾਰ ਦਾ ਸਾਰਾ ਕੁਝ ਵੇਖਦੇ ਹੋਏ ਅਕਾਲੀ ਦਲ ਵੱਲ ਨੂੰ ਮੁੜਨਗੇ। ਆਹ ਤਾਂ ਇਲੈਕਸ਼ਨ ਸਰਕਾਰ ਆਮ ਕਰਕੇ ਦੇਖੋ ਜਿਮਨੀ ਚੋਣ ਆ ਇੱਕ ਸਰਕਾਰ ਉਹਨਾਂ ਦੀ ਤਾਮ ਝਾਮ ਉਹਨਾਂ ਦਾ, ਟੋਟਲ ਮਸ਼ੀਨਰੀ ਉਹਨਾਂ ਕੋਲੇ, ਦੁਨੀਆ ਭਰ ਦਾ ਜੋ ਉਹਨਾਂ ਦਾ ਸਰਮਾਇਆ ਇਕੱਠਾ ਕੀਤਾ ਇਧਰੋਂ ਉਧਰੋਂ, ਉਹ ਬਹੁਤ ਕੁਝ ਉਹਨਾਂ ਨੇ ਖਰਚ ਕੇ, ਜੇ ਸਰਕਾਰ ਹੁੰਦੇ ਹੋਏ ਇੰਨਾ ਕੁਝ ਖਰਚਣ ਤੋਂ ਬਾਅਦ, ਮਸ਼ੀਨਰੀ ਵਰਤਣ ਤੋਂ ਬਾਅਦ ਜੇ ਉਹ ਜਿੱਤਦੇ ਨੇ ਤੇ ਕੋਈ ਮਾਇਨਾ ਨਹੀਂ ਰਖਾਉਂਦੀ, ਕਿਉਂਕਿ 27 ਦੇ ਵਿੱਚ ਜਨਰਲ ਇਲੈਕਸ਼ਨ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ।
ਜੀ, ਜੀ,
ਜਨਰਲ ਇਲੈਕਸ਼ਨ 'ਚ ਲੋਕਾਂ ਨੇ ਨੂੰ ਵੋਟ ਨੂੰ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ, ਉਹਨਾਂ ਨੇ ਆਪਣੇ ਮਾਈਂਡ ਦੇ ਅਨੁਸਾਰ ਵੋਟ ਪਾਉਣੀ ਹੈ। ਉਹ ਤੋਂ ਦੇਖੋ ਇਹੀ ਸੀਟ ਜਿਹੜੀ ਅੱਜ ਸੀਟ ਸ਼ਾਇਦ ਥੋੜੀ ਜਿਹੀ ਅਸੀਂ ਪਛੜ ਰਹੇ ਹਾਂ, ਇਹ ਸੀਟ ਬਹੁਤ ਵਧੀਆ ਮਾਰਜਨ ਦੇ ਨਾਲ ਅਕਾਲੀ ਦਲ ਜਿੱਤੂਗਾ।
ਢਿੱਲੋਂ ਸਾਹਿਬ, ਕਿੱਦਾਂ ਦੇਖਦੇ ਹੋ ਵੀ ਹੁਣ ਅਕਾਲੀ ਦਲ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ, ਜਿਵੇਂ ਤੁਹਾਡੇ ਵਰਗੇ ਜਿਹੜੇ ਪੁਰਾਣੇ ਲੋਕ ਨੇ ਜਿਨ੍ਹਾਂ ਨੇ ਅਕਾਲੀ ਦਲ ਦਾ ਝੰਡਾ ਜਿਹੜਾ ਉਹ ਬੁਲੰਦ ਕੀਤਾ, ਪੰਥ ਦੀ ਗੱਲ ਕੀਤੀ ਹੈ, ਹਮੇਸ਼ਾ ਪੰਜਾਬ ਦੀ ਤਰੱਕੀ ਦੀ ਗੱਲ ਕੀਤੀ ਹੈ, ਕੀ ਲੱਗਦਾ ਢਿੱਲੋਂ ਸਾਹਿਬ ਵੀ ਤੁਹਾਡੇ ਵਰਗੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁਣ ਵਧਣ ਜਾ ਰਹੀਆਂ ਪਾਰਟੀ 'ਚ?
ਦੇਖੋ, ਅਸੀਂ ਜ਼ਿੰਮੇਵਾਰੀ ਤੋਂ ਕਦੇ ਭੱਜੇ ਹੀ ਨਹੀਂ, ਅਸੀਂ ਪਿੱਛੇ ਹਟੇ ਹੀ ਨਹੀਂ, ਅਸੀਂ ਹਮੇਸ਼ਾ ਲੋਕਾਂ ਦੇ ਨਾਲ ਜਿੱਥੇ ਵੀ ਦੁੱਖ ਸੁੱਖ 'ਚ ਨਾਲ ਖੜਦੇ ਰਹੇ ਹਾਂ ਤੇ ਖੜਦੇ ਰਵਾਂਗੇ। ਔਰ ਅਸੀਂ ਇਸ ਗੱਲ ਦੇ ਹਾਮੀ ਹਾਂ ਵੀ ਅਸੀਂ ਸਭ ਤੋਂ ਵੱਡੀ ਸਾਡੀ ਜਿਹੜੀ ਅਸੀਂ ਜ਼ਿੰਮੇਵਾਰੀ ਮਹਿਸੂਸ ਕਰਦੇ ਹਾਂ ਅਕਾਲੀ ਦਲ ਰੀਜਨਲ ਪਾਰਟੀ ਹੋਣ ਦੇ ਨਾਤੇ ਵੀ ਸਾਨੂੰ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਪੀਸ, ਭਾਈਚਾਰਕ ਸਾਂਝ। ਇਹ ਅਸੀਂ ਬਣਾ ਕੇ ਰੱਖਣ ਦੇ ਵਿੱਚ ਸ਼ੁਰੂ ਤੋਂ ਜਦੋਂ ਵੀ ਦੇਖੋ ਇੱਕ ਗੱਲ ਤੁਸੀਂ ਨੋਟ ਕਰੋ, ਪੰਜਾਬ ਨੇ ਤਰੱਕੀ ਉਦੋਂ ਹੀ ਕੀਤੀ ਹੈ ਜਦੋਂ ਖੁਸ਼ ਅਕਾਲੀ ਦਲ ਤਕੜਾ ਵਾ।
ਜੀ।
ਅਕਾਲੀ ਦਲ ਜਦੋਂ ਪਾਵਰ 'ਚ ਜਾਂ ਤਕੜਾ ਕਹਿ ਲਈਏ ਜਦੋਂ ਅਕਾਲੀ ਦਲ ਕਮਜ਼ੋਰ ਹੁੰਦਾ ਉਦੋਂ ਪੰਜਾਬ ਵੀ ਕਮਜ਼ੋਰ ਹੁੰਦਾ, ਉਦੋਂ ਪੰਜਾਬ ਡਿਸਟਰਬ ਵੀ ਹੁੰਦਾ, ਉਦੋਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਭੰਗ ਹੁੰਦੀ ਆ, ਉਦੋਂ ਪੰਜਾਬ ਦੀ ਤਰੱਕੀ ਵੀ ਰੁਕਦੀ ਆ, ਉਦੋਂ ਪੰਜਾਬ ਦਾ ਕਾਰੋਬਾਰ ਵੀ ਰੁਕਦਾ।
ਜੀ, ਜੀ।
ਇਹ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਪੰਜਾਬ। ਜੇ ਅਕਾਲੀ ਦਲ ਖੁਸ਼ ਤਰੱਕੀ ਤੇ ਆ ਜਾਂ ਕਹੀਏ ਮਜ਼ਬੂਤ ਆ ਤੇ ਪੰਜਾਬ ਮਜ਼ਬੂਤ ਆ ਤੇ ਜੇ ਅਕਾਲੀ ਦਲ ਵੀਕ ਆ ਤੇ ਪੰਜਾਬ ਵੀ ਵੀਕ ਆ।
ਜੀ।
ਤੁਹਾਡੇ ਸਾਹਮਣੇ ਆ, ਤੁਸੀਂ ਇਤਿਹਾਸ ਵੇਖ ਲਓ ਵੀ ਜਦੋਂ ਜਦੋਂ ਅਕਾਲੀ ਦਲ ਕਮਜ਼ੋਰ ਹੋਇਆ ਉਦੋਂ ਪੰਜਾਬ ਦੇ ਵਿੱਚ ਮਿਲੀਟੈਂਸੀ ਦਾ ਵੀ ਦੌਰ ਰਿਹਾ, ਜਦੋਂ ਅਕਾਲੀ ਦਲ ਵੀਕ ਹੋਇਆ ਉਦੋਂ ਅੱਜ ਨਸ਼ਿਆਂ ਦਾ ਤੇ ਅੱਜ ਵਿਕਾਸ ਵੀ ਰੁਕਿਆ ਹੋਇਆ, ਅੱਜ ਭਾਈਚਾਰਕ ਸਾਂਝ ਵੀ ਖਤਮ ਆ, ਅੱਜ ਗੈਂਗਸਟਰ ਦਾ ਰਾਜ ਆ, ਲੁੱਟਾਂ ਖੋਹਾਂ ਔਰ ਕਰਪਸ਼ਨ ਦਾ ਰਾਜ ਆ। ਇਹ ਅਕਾਲੀ ਦਲ ਦੇ ਵੀਕ ਹੋਣ ਦੀਆਂ ਨਿਸ਼ਾਨੀਆਂ ਨੇ। ਤੇ ਇਹਦਾ ਨੁਕਸਾਨ ਕਿਹਨੂੰ, ਇਹਦਾ ਭੁਗਤਣਾ ਕਿਹਨੂੰ ਪੈਂਦਾ ਨੁਕਸਾਨ? ਉਹ ਹੈਗਾ ਪੰਜਾਬ ਦੇ ਲੋਕਾਂ ਨੂੰ। ਲੋਕਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਜਦੋਂ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਸਾਨੂੰ ਖੁਸ਼ੀ ਮਿਲਣੀ ਹੈ, ਸਾਨੂੰ ਤਰੱਕੀ ਮਿਲਣੀ ਹੈ, ਸਾਨੂੰ ਸਭ ਕੁਝ ਮਿਲਣਾ। ਇਸ ਕਰਕੇ ਜਾਤ, ਬਰਾਦਰੀ, ਧਰਮ, ਰਾਜਸੀ ਪਾਰਟੀਆਂ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਆਪਣੇ ਭਵਿੱਖ ਨੂੰ ਸੁਰੱਖਿਅਤ ਕਰਨ ਦੀ ਖਾਤਰ ਅਕਾਲੀ ਦਲ ਨਾਲ ਜੁੜਨਾ ਚਾਹੀਦਾ।
ਇੱਕ ਲਾਸਟ ਸਵਾਲ ਲਵਾਂਗਾ ਢਿੱਲੋਂ ਸਾਹਿਬ ਤੁਹਾਡੇ ਤੋਂ ਵੀ, ਕੀ ਲੱਗਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਆਪਣੀਆਂ ਗੱਲਾਂ ਜਾਂ ਆਪਣੇ ਜੋ ਵਿਚਾਰ ਨੇ ਉਹਨਾਂ ਨਾਲ ਲੋਕਾਂ ਤੱਕ ਸਾਂਝੇ ਕੀਤੇ, ਵੋਟਰ ਨੇੜੇ ਹੋਇਆ ਅਕਾਲੀ ਦਲ ਦੇ, ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਪੰਜਾਬ ਦੇ ਲੋਕਾਂ ਨੂੰ ਓਨੀ ਹੀ ਭਲੀ ਭਾਂਤੀ ਜਿੱਦਾਂ ਪਹਿਲਾਂ ਅਕਾਲੀ ਦਲ ਕੰਮ ਕਰਦਾ ਰਿਹਾ, ਇਸੇ ਢੰਗ ਨਾਲ ਅੱਗੇ ਟੀਮ ਵਰਕ ਚੱਲਦਾ ਰਹੇਗਾ? ਸੁਖਬੀਰ ਸਿੰਘ ਬਾਦਲ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਪੰਕਜ ਜੀ, ਦੋ ਗੱਲਾਂ ਨੇ।
ਜੀ।
ਇੱਕ ਤਾਂ ਹੁੰਦੀ ਆ ਲੋਕਾਂ ਦੀ ਨੀਡ, ਲੋੜ।
ਜੀ।
ਅੱਜ ਲੋਕਾਂ ਦੀ ਲੋੜ ਆ, ਪੰਜਾਬ ਦੇ ਲੋਕਾਂ ਦੀ ਅਕਾਲੀ ਦਲ।
ਜੀ।
ਤੇ ਪੰਜਾਬ ਦੇ ਲੋਕਾਂ ਦੀ ਹੀ ਲੋੜ ਹੈ ਵਿਜ਼ਨਰੀ ਆਗੂ ਸੁਖਬੀਰ ਸਿੰਘ ਬਾਦਲ।
ਜੀ।
ਜੇ ਅੱਜ ਪੰਜਾਬ ਦੀ ਤਰਾਸਦੀ ਆ, ਪੰਜਾਬ ਦੇ ਜਾਂ ਮੰਨ ਲਓ ਸਾਡੇ ਤੇ ਕਰਜ਼ਾ ਇੰਨਾ ਚੜ੍ਹ ਗਿਆ, ਜਾਂ ਸਾਡੇ ਵਿਕਾਸ ਰੁਕ ਗਿਆ, ਜਾਂ ਸਾਡੇ ਹਰ ਮਰਹਲੇ ਤੇ ਅਸੀਂ ਫੇਲ ਹੋਏ ਆ, ਉਹਨੂੰ ਪਾਸ ਕਰਨ ਵਾਸਤੇ, ਉਹਨੂੰ ਅੱਗੇ ਵਧਾਉਣ ਵਾਸਤੇ, ਉਹਨੂੰ ਠੀਕ ਕਰਨ ਵਾਸਤੇ ਸਿਰਫ ਤੇ ਸਿਰਫ, ਮੈਂ ਫਿਰ ਜ਼ੋਰ ਦੇ ਨਾਲ ਕਹਿੰਦਾ, ਸਿਰਫ ਤੇ ਸਿਰਫ ਅਕਾਲੀ ਦਲ।
ਜੀ।
ਅਕਾਲੀ ਦਲ ਹੀ ਇਹ ਕੁਝ ਕਰ ਸਕਦਾ। ਔਰ ਇਹਦੇ ਵਿੱਚ ਮੈਂ ਤੁਹਾਡੇ ਸਾਰੇ ਮੀਡੀਆ ਭਾਈਚਾਰੇ ਨੂੰ ਵੀ ਬੇਨਤੀ ਕਰਦਾ, ਕਿਉਂਕਿ ਅਸੀਂ ਪੰਜਾਬ, ਸਾਨੂੰ ਤੁਹਾਡਾ ਫੀਲਡ ਆ, ਚਾਹੇ ਮੀਡੀਆ ਫੀਲਡ ਆ, ਤੁਸੀਂ ਠੀਕ ਆ ਜਾਗਰੂਕ ਕਰਦੇ ਹੋ ਲੋਕਾਂ ਨੂੰ ਪਰ ਨਾਲ ਦੀ ਨਾਲ ਤੁਹਾਨੂੰ ਇਹ ਅਵੇਅਰ ਵੀ ਕਰਨਾ ਚਾਹੀਦਾ ਵੀ ਸਾਨੂੰ ਪੰਜਾਬ ਪਹਿਲਾਂ, ਸਾਨੂੰ ਨਾ ਖਾਲਿਸਤਾਨ ਚਾਹੀਦਾ, ਨਾ ਸਾਨੂੰ ਭਗਵਾਕਰਨ ਚਾਹੀਦਾ, ਨਾ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ, ਸਾਨੂੰ ਚਾਹੀਦਾ ਪੰਜਾਬ, ਖੁਸ਼ਹਾਲ ਪੰਜਾਬ।
ਜੀ,
ਖੁਸ਼ਹਾਲ ਪੰਜਾਬ ਸਿਰਫ ਤੇ ਸਿਰਫ ਅਕਾਲੀ ਦਲ ਲਿਆ ਸਕਦਾ ਕਿਉਂਕਿ ਉਹ ਇੱਕ ਗੁਰੂਆਂ ਦੇ, ਪੀਰਾਂ ਦੇ, ਗੁਰੂਆਂ ਦੇ ਸਿਧਾਂਤ ਤੇ ਚੱਲਣ ਵਾਲਾ ਦਲ ਵਾ।
ਜੀ,
ਔਰ ਜੋ ਗੁਰੂਆਂ ਦਾ ਸਿਧਾਂਤ ਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਕਿਸੇ ਨੂੰ ਜਾਤ ਦੇ ਆਧਾਰ ਤੇ ਨਹੀਂ ਵੇਖਦੇ ਨਿਗਾਹ ਨਾਲ ਅਸੀਂ ਜਿਹੜੀ ਵੇਖਦੇ ਹਾਂ, ਸਾਡੀ ਨਿਗਾਹ ਹੈਗੀ ਇਨਸਾਨੀਅਤ ਵਾਲੀ, ਮਨੁੱਖਤਾ ਵਾਲੀ।
ਜੀ।
ਅਸੀਂ ਮਨੁੱਖ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ। ਪੰਜਾਬ ਦੇ ਜਿੰਨੇ ਵੀ ਆਵਾਮ ਨੇ, ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਧਰਮ ਦਾ ਹੋਵੇ, ਅਸੀਂ ਉਹਨੂੰ ਖੁਸ਼ ਵੇਖਣਾ ਚਾਹੁੰਦੇ ਹਾਂ। ਜਦੋਂ ਪੰਜਾਬ ਤਰੱਕੀ ਕਰੂਗਾ, ਸਾਰੇ ਤਰੱਕੀ ਕਰਨਗੇ।
ਜੀ ਜੀ ਜੀ।
ਉਹਦੇ ਵਿੱਚ ਇਹ ਨਹੀਂ ਆ ਵੀ ਜੇ ਹੁਣ ਮੈਂ ਮੰਨ ਲਓ ਇੱਥੇ ਡਿਵੈਲਪਮੈਂਟ ਕੀਤੀ ਸੀ ਈਸਟ ਦੇ ਵਿੱਚ, ਤੇ ਉੱਥੇ ਇਸ ਵਾਰ ਵੇਖਿਆ ਸੀ ਵੀ ਆਹ ਬੀਜੇਪੀ ਵਾਲਿਆਂ ਦਾ ਘਰ ਆ, ਜਾਂ ਇਹ ਕਾਂਗਰਸ ਵਾਲਿਆਂ ਦਾ ਘਰ ਆ, ਜਾਂ ਇਹ ਆਪ ਵਾਲਿਆਂ ਦਾ ਘਰ ਆ, ਜਾਂ ਕਿਸੇ ਹੋਰ ਦਾ ਘਰ ਆ, ਇੱਥੇ ਡਿਵੈਲਪਮੈਂਟ ਨਹੀਂ ਕਰਨੀ।
ਬਿਲਕੁਲ ਬਿਲਕੁਲ।
ਜਦੋਂ ਡਿਵੈਲਪਮੈਂਟ ਕਰਨੀ ਆ, ਹੋਣੀ ਆ, ਉਹ ਤਾਂ ਸਾਰਿਆਂ ਨੂੰ ਫਾਇਦਾ ਹੋਣਾ।
ਜੀ ਜੀ ਜੀ।
ਇਸ ਕਰਕੇ ਮੈਂ ਤਾਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ, ਤੁਹਾਨੂੰ ਵੀ ਕਰੂੰਗਾ, ਹੋਰ ਮੀਡੀਆ ਜਿੰਨੇ ਵੀ ਹੈਗੇ ਸੈਕਸ਼ਨ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਪੰਜਾਬ ਬਾਰੇ ਸੋਚੀਏ, ਆਪਾਂ ਕਿਸੇ ਜਾਤ ਬਰਾਦਰੀ ਧਰਮ ਜਾਂ ਪਾਰਟੀਆਂ ਦੇ ਲੋਕਾਂ ਦੇ ਮਗਰ ਨਾ ਲੱਗੀਏ। ਔਰ ਨੰਬਰ 2, ਨਿਰਾ ਪੈਸਾ ਸਭ ਕੁਝ ਨਹੀਂ ਹੁੰਦਾ ਅੱਜ ਕੁਝ ਮੀਡੀਆ ਸੈਕਸ਼ਨ ਆ ਜਿਹੜਾ ਉਹ ਪੈਸੇ ਦੇ, ਸਰਕਾਰ ਦੇ ਦਿੱਤੇ ਹੋਏ ਟੁਕੜੇ ਦੇ ਉੱਤੇ ਆਪਣੇ ਆਪ ਨੂੰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਜਾਂ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਿਹਾ।
ਜੀ।
ਉਹ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਪਹਿਲਾਂ ਪੰਜਾਬ ਪਹਿਲਾਂ, ਮੈਂ ਕਹਿੰਦਾ ਪੰਜਾਬ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਜਾਂ ਤੁਸੀਂ ਆਪਣੇ ਆਪ ਨੂੰ ਮੰਨੋ ਵੀ ਮੈਂ ਆ, ਫਿਰ ਮੇਰਾ ਪਰਿਵਾਰ ਆ ਫਿਰ ਪਰਿਵਾਰ ਦੀ ਰੋਟੀ, ਕਾਰੋਬਾਰ ਇਹ ਸੁਰੱਖਿਅਤ ਰੱਖਣ ਵਾਸਤੇ ਸਾਨੂੰ ਅਮਨ ਸ਼ਾਂਤੀ ਭਾਈਚਾਰਾ ਜ਼ਰੂਰੀ ਆ।
ਜੀ, ਜੀ।
ਠੀਕ ਹੈ ਢਿੱਲੋਂ ਸਾਹਿਬ।
ਅਮਨ ਸ਼ਾਂਤੀ ਭਾਈਚਾਰਾ ਤਾਂ ਹੀ ਰਹੂਗਾ ਜੇ ਲੋਕਲ ਲੋਕ ਹੋਣਗੇ, ਜਿਹੜੇ ਇੱਥੇ ਸਮਝਦੇ ਨੇ ਗੱਲ ਨੂੰ, ਸੱਭਿਆਚਾਰ ਨੂੰ, ਰੀਤੀ ਰਿਵਾਜ ਨੂੰ, ਬੋਲੀ ਨੂੰ, ਧਰਮਾਂ ਨੂੰ, ਜਿਹੜਾ ਸਮਝਦੇ ਨੇ ਉਹੀ ਕਰ ਸਕਣਗੇ। ਸੋ ਜਿਹੜੀਆਂ ਇਕਾਈਆਂ ਨੇ ਨੈਸ਼ਨਲ ਪਾਰਟੀਆਂ ਦੀਆਂ, ਕਿਉਂਕਿ ਦੂਜੀਆਂ ਨਾ ਨੈਸ਼ਨਲ ਪਾਰਟੀਆਂ ਦੀਆਂ ਇਕਾਈਆਂ ਨੇ, ਉਹ ਪਾਰਟੀਆਂ ਨਹੀਂ ਗੀਆਂ। ਜਿੰਨੀਆਂ ਵੀ ਨੇ, ਚਾਹੇ ਕਾਂਗਰਸ ਆ, ਬੀਜੇਪੀ ਆ, ਆਪ ਆ, ਇਹ ਇਕਾਈਆਂ ਨੇ ਸਟੇਟ ਦੀਆਂ, ਸੂਬਿਆਂ ਦੀਆਂ ਇਕਾਈਆਂ। ਇਹ ਫੈਸਲਾ ਲੈਣ ਯੋਗ ਨਹੀਂ ਹੁੰਦੇ।
ਹਾਂ, ਇਹਨਾਂ ਨੂੰ ਹਾਈ ਕਮਾਂਡ ਤੋਂ ਪਰਮਿਸ਼ਨ ਦੀ ਲੋੜ ਹੁੰਦੀ ਹੈ ਨਾ।
ਇਹਨਾਂ ਨੂੰ ਪਰਮਿਸ਼ਨ ਹੈ, ਇਹ ਕਠਪੁਤਲੀਆਂ ਨੇ। ਇਹ ਆਪਣੇ ਆਪ ਦੇ ਵਿੱਚ ਕੋਈ ਡਿਸੀਜਨ ਨਹੀਂ ਲੈ ਸਕਦੇ। ਤੁਹਾਡੇ ਹਿੱਤਾਂ ਦੀ ਖਾਤਰ, ਤੁਹਾਡੇ ਹੱਕਾਂ ਦੀ ਖਾਤਰ ਇਹਨਾਂ ਨੇ ਉੱਤੇ ਦੇਖਣਾ ਵੀ ਸਾਨੂੰ ਕੀ ਡਿਸੀਜਨ ਆਉਂਦਾ, ਇਹਨਾਂ ਨੇ ਉਹ ਬੋਲਣਾ।
ਪਰ ਲੱਗਦਾ ਢਿੱਲੋਂ ਸਾਹਿਬ, ਤੁਸੀਂ ਇਕਾਈਆਂ ਦੀ ਗੱਲ ਕੀਤੀ ਵੀ ਬੀਜੇਪੀ ਇਕਾਈ ਹੈਗੀ ਇੱਕ ਤਰ੍ਹਾਂ ਦੀ, ਹਾਈ ਕਮਾਂਡ ਉੱਪਰ ਹੈ, ਲੱਗਦਾ 2027 'ਚ ਬੀਜੇਪੀ ਦੇ ਨੇੜੇ ਹੋਣ ਦੀ ਲੋੜ ਹੈ ਅਕਾਲੀ ਦਲ ਨੂੰ, ਜਿਸ ਢੰਗ ਨਾਲ ਜਿਮਨੀ ਚੋਣ ਦੇ ਰਿਜ਼ਲਟ ਆ ਰਹੇ
ਮੈਂ ਇਹਦੇ ਬਾਰੇ ਤਾਂ ਮੈਂ ਕਹਿ ਨਹੀਂ ਸਕਦਾ। ਮੈਂ ਤਾਂ ਪੰਜਾਬ ਦੇ ਭਲੇ ਦੀ ਗੱਲ ਕਰਦਾ। ਪੰਜਾਬ ਦੇ ਭਲੇ ਲਈ ਅਕਾਲੀ ਦਲ ਹਮੇਸ਼ਾ ਤਿਆਰ ਰਿਹਾ, ਹਮੇਸ਼ਾ ਕਦਮ ਪੁੱਟਦਾ ਰਿਹਾ ਤੇ ਪੰਜਾਬ 'ਚ ਜਿਹੜੇ ਭਾਈਚਾਰਕ ਸਾਂਝ ਮਜ਼ਬੂਤ ਕਰਨ ਲਈ ਅਸੀਂ ਉਸ ਵੇਲੇ ਸਮਝੌਤਾ ਵੀ ਕੀਤਾ ਸੀ, ਕਿਉਂਕਿ ਉਸ ਵੇਲੇ ਭਾਈਚਾਰਕ ਸਾਂਝ ਦੀ ਬਹੁਤ ਵੱਡੀ ਜ਼ਰੂਰਤ ਸੀ। ਉਦੋਂ ਮਾਹੌਲ ਇਸ ਤਰ੍ਹਾਂ ਦਾ ਸੀ, ਜੇ ਨਾ ਸਮਝੌਤਾ ਕਰਦੇ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਾ ਲਿਆਉਂਦੇ ਤੇ ਦੇਸ਼ ਵਿੱਚ ਸਿੱਖਾਂ ਦੀ ਜਿਹੜੀ ਸਥਿਤੀ ਸੀਗੀ ਬੜੀ ਗੰਭੀਰ ਬਣੀ ਹੋਈ ਸੀ।
ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਦੀ ਤਰੱਕੀ ਜੇ ਕਰਨੀ ਹੋਵੇ ਤਾਂ ਬੀਜੇਪੀ ਦਾ ਸਾਥ ਹੋਵੇ ਤਾਂ ਅਕਾਲੀ ਦਲ ਅੱਗੇ ਵਧੇਗਾ?
ਦੇਖੋ, ਮੈਂ ਇਹਦੇ ਬਾਰੇ ਤਾਂ ਵੱਡੇ ਹਾਈ ਕਮਾਂਡ ਦੀਆਂ ਗੱਲਾਂ ਨੇ, ਮੈਂ ਇਹਦੇ ਬਾਰੇ ਆਪਣੇ ਵੱਲੋਂ ਕੁਝ ਕਹਿ ਦਵਾਂ, ਹਨਾ।
ਜੀ ਜੀ ਜੀ
ਮੇਰੀ ਨਿੱਜੀ ਰਾਏ ਆ ਵੀ ਜੇ ਹੋ ਜਵੇ ਮਾੜਾ ਨਹੀਂ ਆ। ਮੇਰੀ ਨਿੱਜੀ ਰਾਏ ਆ ਇਹ।
ਠੀਕ ਹੈ, ਠੀਕ ਹੈ ਢਿੱਲੋਂ ਸਾਹਿਬ।
ਫੈਸਲਾ ਹਾਈ ਕਮਾਂਡ ਨੇ ਕਰਨਾ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਜੀ, ਬਹੁਤ ਬਹੁਤ ਧੰਨਵਾਦ ਜੀ।